ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਪ੍ਰੀਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਕਮਲਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਦੀਦੀ, ਠੀਕ ਠਾਕ ਹੋ ਜੀ? ਲੱਗਿਆ ਜੀ ਕੈਨੇਡਾ ਜਾ ਕੇ, ਕਿਵੇਂ ਲੱਗ ਰਿਹਾ ਏ? ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਕੀ ਜੀ ਤੁਸੀਂ ਨੰਬਰ ਕਹਿ ਰਹੇ ਹੋ ਕਿ ਨੰਬਰ ਦੱਸੋ? ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਫੇਸ ਵਾਸ਼ ਦੀਦੀ, ਦੇਖੋ ਜੀ, ਫੇਸ ਵਾਸ਼ ਮੇਰਾ ਜੇ ਤੁਹਾਨੂੰ ਮੈਂ ਦੱਸਾਂ, ਮੈਂ ਕਾਫੀ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਪਹਿਲਾਂ ਵੀ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਏ ਕਿ ਮੈਂ ਜਿਹੜਾ ਫੇਸ ਵਾਸ਼ ਵਰਤਦੀ ਆ, ਉਹ ਮੈਂ ਤੁਹਾਨੂੰ ਵੀਡੀਓ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਕੇ ਆਪਣਾ ਫੇਸ ਕਲੀਨ ਕਰਕੇ ਦਿਖਾ ਦੂੰਗੀ ਤੁਹਾਨੂੰ। ਮੈਂ ਤੁਹਾਨੂੰ ਵੈਸੇ ਦੱਸ ਦਿੰਨੀ ਆ ਕਿ ਮੇਰਾ ਫੇਸ ਵਾਸ਼ ਹੈ ਜਿਹੜਾ, ਮੈਂ ਥੋੜਾ ਜਿਹਾ ਵੇਸਣ ਪਾ ਲੈਣਾ ਹੱਥ ਤੇ, ਬਸ ਇੰਨਾ ਕੁ, ਇੰਨਾ ਕੁ ਚੁੰਡੀ ਭਰ ਕੇ, ਐਦਾਂ ਚੁੰਡੀ ਭਰ ਕੇ ਹੱਥ ਤੇ ਪਾ ਲੈਣਾ, ਉੱਪਰ ਉਹਦੇ ਗੁਲਾਬ ਜਲ ਪਾ ਲੈਣਾ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਮੈਂ ਆਪਣਾ ਫੇਸ ਕਲੀਨ ਕਰ ਲੈਣਾ। ਦਿਨ ਵਿੱਚ ਦੀ ਮੈਂ ਇੱਕ ਵਾਰੀ ਕਰਦੀ ਆ, ਸ਼ਾਮ ਨੂੰ ਮੈਂ ਆਪਣਾ ਫੇਸ ਕਲੀਨ ਕਰ ਲੈਂਦੀ ਆ ਉਹਦੇ ਨਾਲ। ਤੇ ਬਾਅਦ ਵਿੱਚ ਮੈਂ ਆਪਣਾ ਜੋ ਵੀ ਆਪਾਂ ਕਿੰਨੀਆਂ ਰੈਮੇਡੀਜ਼ ਆਪਾਂ ਸ਼ੇਅਰ ਕੀਤੀਆਂ ਤੁਹਾਡੇ ਨਾਲ, ਜੋ ਵੀ ਆਪਾਂ ਸੀਰਮ ਵਗੈਰਾ ਬਣਾ ਕੇ ਰੱਖਿਆ ਹੈਗਾ, ਆਪਾਂ ਉਹ ਲਗਾ ਲੈਂਦੇ ਆ ਆਪਣੇ ਫੇਸ ਦੇ ਉੱਪਰ। ਤੇ ਪਰ ਮੇਰਾ ਜੋ ਫੇਸ ਵਾਸ਼ ਜੇ ਤੁਸੀਂ ਪੁੱਛੋ ਤੇ ਵੇਸਣ ਤੇ ਗੁਲਾਬ ਜਲ ਹੀ ਹੈ। ਤੇ ਰੱਬ ਦੀ ਕਿਰਪਾ ਨਾਲ ਆਪਣੀ ਸਕਿਨ ਵਧੀਆ ਪਈ ਹੈ ਜੀ। ਆਪਾਂ ਸ਼ੁਰੂ ਤੋਂ ਇਹੀ ਹੀ ਲਗਾਇਆ ਹੈ, ਹੋਰ ਕੋਈ ਫੇਸ ਵਾਸ਼ ਨਹੀਂ ਲਗਾਇਆ। ਤੇ ਚਲੋ ਜੀ, ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਹੈ ਕਿ ਮੈਂ ਸਾਬਣ ਨਾਲ ਹੀ ਮੂੰਹ ਧੋਨੀ ਆ ਤੇ ਮੇਰੇ ਕੋਈ ਰਿੰਕਲ ਵਗੈਰਾ ਨਹੀਂ ਹੋਏ। ਚਲੋ ਜੀ, ਬਹੁਤ ਵਧੀਆ ਗੱਲ ਆ ਕਿ ਸਾਬਣ, ਤੁਸੀਂ ਕਿਹੜੀ ਸਾਬਣ ਯੂਜ਼ ਕਰਦੇ ਹੋ, ਇਹ ਵੀ ਕਮੈਂਟ ਕਰ ਦਿਓ। ਤੇ ਵੈਸੇ ਮੈਨੂੰ ਇਹ ਲੱਗਦਾ ਹੁੰਦਾ ਕਿ ਸਾਬਣ ਨਾਲ ਹਨਾ ਸਕਿਨ ਖਰਾਬ ਹੋ ਜਾਂਦੀ, ਬਾਕੀ ਚਲੋ ਆਪੋ ਆਪਣੀ ਸਕਿਨ ਦਾ ਹਿਸਾਬ ਹੁੰਦਾ ਏ। ਤੇ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਮੈਂਟ ਕਰਨ ਵਾਸਤੇ। ਤੁਸੀਂ ਦੱਸਿਓ ਜਰੂਰ ਤੁਸੀਂ ਕਿਹੜੀ ਸਾਬਣ ਯੂਜ਼ ਕਰਦੇ ਹੋ, ਠੀਕ ਹੈ ਜੀ।
ਤੇ ਨੈਚੁਰਲ ਕਲਰ ਬਾਰੇ ਪੁੱਛਿਆ ਗਿਆ ਸਰਬਜੀਤ ਕੌਰ, ਕੋਈ ਗੱਲ ਨਹੀਂ ਜੀ, ਆਪਾਂ ਬਹੁਤ ਜਲਦੀ ਵੀਡੀਓ ਲੈ ਕੇ ਆਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਠੀਕ ਹੈ ਜੀ, ਆਪਾਂ ਨੂੰ ਇੰਨੇ ਕੁ ਕਮੈਂਟ ਆਏ ਸੀ ਤੇ ਆਪਾਂ ਤੁਹਾਡਾ ਨਾਮ ਬੋਲਤਾ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਵੀਡੀਓ। ਤੇ ਅੱਜ ਆਪਾਂ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ ਕਿ ਜਿਨ੍ਹਾਂ ਨੂੰ ਐਂ ਲੱਗਦਾ ਸਾਡੇ ਫੇਸ ਦੇ ਉੱਪਰ ਗਲੋ ਨਹੀਂ ਆਉਂਦਾ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਹ ਟਾਈਮ ਜਿਹੜਾ ਚੱਲ ਰਿਹਾ ਹੈ, ਬਹੁਤ ਜ਼ਿਆਦਾ ਮੌਸਮ ਠੀਕ ਨਹੀਂ ਹੈਗਾ ਹਨਾ, ਕਦੇ ਗਰਮੀ ਹੋ ਜਾਂਦੀ ਹੈ, ਕਦੇ ਮੀਂਹ ਪੈ ਜਾਂਦਾ ਏ, ਉਹਦੇ ਨਾਲ ਬਹੁਤ ਜ਼ਿਆਦਾ ਨਾ ਆਪਣੇ ਹੋਰ ਹੀ ਹੋ ਜਾਂਦੀ ਹੈ ਸਕਿਨ, ਸਨਬਰਨ ਜਿਹਾ। ਤੇ ਜਿਵੇਂ ਆਪਾਂ ਕਹਿ ਦਿੰਨੇ ਆ ਕਿ ਨਾ ਤਾਂ ਐਦਾਂ ਕਾਲਾ ਹੀ ਪੈ ਜਾਂਦਾ ਏ ਫੇਸ, ਬਿਲਕੁਲ ਵੀ ਜਚਦਾ ਨਹੀਂ, ਕੋਈ ਗਲੋ ਨਹੀਂ ਹੁੰਦਾ ਚਿਹਰੇ ਦੇ ਉੱਪਰ। ਤੇ ਆਪਾਂ ਬਹੁਤ ਵਧੀਆ ਰੈਮੇਡੀ ਲੈ ਕੇ ਆਏ ਆ ਜਿਨ੍ਹਾਂ ਦੇ ਛਾਈਆਂ ਵੀ ਪੈ ਜਾਂਦੀਆਂ ਇਸ ਰੁੱਤ ਦੇ ਵਿੱਚ ਨਾ, ਖਾਸ ਕਰਕੇ ਛਾਈਆਂ ਪੈ ਜਾਂਦੀਆਂ, ਤੇ ਆਪਾਂ ਬਹੁਤ ਵਧੀਆ ਰੈਮੇਡੀ ਲੈ ਕੇ ਆਏ ਆ। ਬਸ ਦੋ ਤਿੰਨ ਚੀਜ਼ਾਂ ਹੀ ਪੈਣੀਆਂ ਉਹਦੇ ਵਿੱਚ। ਤੇ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਸਿੰਪਲ ਜਿਹੀ ਰੈਮੇਡੀ ਲੈ ਕੇ ਆਉਣੇ ਹੁੰਨੇ ਆ ਕਿ ਚਲੋ ਭੈਣਾਂ ਨੂੰ ਆਸਾਨੀ ਹੋ ਜਾਵੇ। ਠੀਕ ਹੈ ਜੀ, ਤੇ ਆਪਾਂ ਕਰਦੇ ਹਾਂ ਸ਼ੁਰੂ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ 2 ਕੁ ਚਮਚੇ ਦੁੱਧ ਦੇ ਪਾ ਲਏ ਆ, ਕੱਚਾ ਦੁੱਧ, ਕੱਚੇ ਦੁੱਧ ਦੇ ਆਪਾਂ 2 ਕੁ ਚਮਚਿਆਂ ਦਾ ਵਾਰਾ ਪਾ ਲਿਆ ਹੈ। ਦੇਖੋ ਜੀ, ਚਮਚੇ ਆਪਣੇ ਥੋੜੇ ਵੱਡੇ ਵਾਲੇ ਆ, 2 ਚਮਚੇ ਆਪਾਂ ਪਾ ਲਏ। ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਕੋਈ ਗੱਲ ਨਹੀਂ। ਆਪਾਂ ਇੱਕ ਪੇਸਟ ਟਾਈਪ ਹੀ ਬਣਾਉਣਾ ਹੈ, ਕੋਈ ਚੱਕਰ ਨਹੀਂ ਜੀ। ਤੇ ਇਹਦੇ ਵਿੱਚ ਆਪਾਂ ਪਹਿਲਾਂ ਪਾਉਣਾ ਹੈ ਤੇ ਬੇਸਨ ਨੂੰ ਤੁਸੀਂ ਛਾਣ ਕੇ ਇਦਾਂ ਕਿਸੇ ਗੁਥਲੀ 'ਚ ਪਾ ਕੇ ਰੱਖ ਲਿਓ, ਕਿਉਂਕਿ ਬੇਸਨ ਐਸੀ ਚੀਜ਼ ਆ, ਖਰਾਬ ਨਹੀਂ ਹੁੰਦਾ, ਆਪਾਂ ਫਰਿੱਜ ਵਿੱਚ ਹੀ ਲਗਾ ਦਿੰਨੇ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਛੋਟਾ ਜਿਹਾ ਚਮਚਾ ਹੈ ਆਪਣੇ ਕੋਲ, ਇਹ ਬੇਸਣ ਦਾ ਆਪਾਂ ਪਾ ਲਿਆ। ਠੀਕ ਹੈ ਜੀ। ਤੇ ਬੇਸਨ ਨੂੰ ਮੈਂ ਕੀ ਕਰਦੀ ਹੁੰਨੀ ਆ, ਮੈਂ ਫਰਿੱਜ 'ਚ ਹੀ ਰੱਖਦੀ ਆ, ਕਿਉਂਕਿ ਇੱਕ ਤਾਂ ਹੁਣ ਮੌਸਮ ਇਦਾਂ ਦਾ ਹੈ, ਪਰ ਮੈਂ ਸਰਦੀ ਦੇ ਵਿੱਚ ਗਰਮੀ ਹੋਵੇ ਮੈਂ ਫਰਿੱਜ 'ਚ ਰੱਖਦੀ ਆ। ਇੱਕ ਬੇਸਣ ਤੇ ਇੱਕ ਜਿਹੜੀ ਦਲੇ ਛੋਲਿਆਂ ਦੀ ਦਾਲ ਹੁੰਦੀ ਆ, ਨਹੀਂ ਤਾਂ ਉਹਦੇ ਵਿੱਚ ਨਾ ਹੋਰ ਹੀ ਢੋਰਾ ਜਿਹਾ ਪੈ ਜਾਂਦਾ, ਬੇਸਣ ਵੀ ਬਾਹਰ ਖਰਾਬ ਹੋ ਜਾਂਦਾ ਹੈ। ਤੇ ਹੁਣ ਜੀ ਆਪਣੇ ਕੋਲੇ ਇਹ ਵਾਲਾ ਅਲਸੀ ਦਾ ਪਾਊਡਰ ਆ, ਅਲਸੀ ਜਿਹੜੀ ਆਪਾਂ ਖਾਂਦੇ ਵੀ ਆ, ਆਪਣੀ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ। ਅਲਸੀ ਵਾਲਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਤੇ ਹੁਣ ਆਪਾਂ ਜਿਹੜੀ ਤੀਸਰੀ ਚੀਜ਼ ਇਹਦੇ ਵਿੱਚ ਪਾਵਾਂਗੇ, ਉਹ ਆ ਜੀ ਚੌਲਾਂ ਦਾ ਆਟਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਜਿਨ੍ਹਾਂ ਦੇ ਭੈਣਾਂ ਦੇ ਛਾਈਆਂ ਵਗੈਰਾ ਹੈਗੀਆਂ ਏ, ਬਹੁਤ ਛੇਤੀ ਚੱਕੀਆਂ ਜਾਣਗੀਆਂ ਜੇ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰਦੇ ਹੋ ਨਾ, ਕਿਉਂਕਿ ਅੱਜ ਕੱਲ੍ਹ ਨਾ ਭੈਣਾਂ ਨੂੰ ਛਾਈਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ। ਇੱਕ ਤਾਂ ਆਪਣਾ ਖਾਣ ਪਾਣ ਉਹ ਜਿਹਾ ਏ, ਇੱਕ ਦੇਖੋ ਜੀ ਆਪਾਂ ਨੂੰ ਇਹ ਹੋ ਜਾਂਦਾ ਕਿ ਘਰ ਦੀਆਂ ਕਬੀਲਦਾਰੀਆਂ ਦੇ ਵਿੱਚ ਆਪਾਂ ਆਪਦਾ ਖਾਣ ਪਾਣ ਉਨਾ ਵਧੀਆ ਰੱਖ ਨਹੀਂ ਸਕਦੇ, ਠੀਕ ਹੈ। ਉਹਦੇ ਕਰਕੇ ਵੀ ਛਾਈਆਂ ਆਪਣੇ ਬਹੁਤ ਜਲਦੀ ਪੈਣ ਲੱਗ ਜਾਂਦੀਆਂ। ਪਰ ਐਂ ਹੋ ਜਾਂਦਾ ਹੈ ਕਿ ਛਾਈਆਂ ਨੇ ਵੈਸੇ ਵਧੀਆ ਵੀ ਨਹੀਂ ਲੱਗਦੀਆਂ, ਫੇਸ ਬਹੁਤ ਜ਼ਿਆਦਾ ਖਰਾਬ ਲੱਗਦਾ ਏ ਛਾਈਆਂ ਦੇ ਨਾਲ। ਆਹ ਦੇਖੋ ਜੀ, ਇਸ ਤਰੀਕੇ ਦੀ ਪੇਸਟ ਬਣ ਗਈ ਆਪਣੀ। ਤੇ ਹੁਣ ਆਪਾਂ ਇਹਨੂੰ ਆਪਣੇ ਚਿਹਰੇ ਦੇ ਉੱਪਰ ਇਦਾਂ ਕਰਕੇ ਲਗਾ ਲੈਣਾ। ਤੇ ਜਦੋਂ ਤੁਸੀਂ ਲਗਾ ਕੇ ਇਹਨੂੰ ਕਲੀਨ ਕਰੋਗੇ ਨਾ, ਤੁਹਾਡੇ ਇੰਨਾ ਜ਼ਿਆਦਾ ਵਧੀਆ ਗਲੋ ਆਊਗਾ ਫੇਸ ਦੇ ਉੱਪਰ ਕਿ ਤੁਸੀਂ ਹੈਰਾਨ ਰਹਿ ਜਾਓਗੇ ਕਿ ਪਹਿਲੀ ਵਾਰ ਹੀ ਬਹੁਤ ਜ਼ਿਆਦਾ ਵਧੀਆ ਗਲੋ ਆ ਜਾਊਗਾ। ਤੇ ਹਰ ਔਰਤ ਨੂੰ ਹੁੰਦਾ ਹਨਾ ਕਿ ਮੈਂ ਸੋਹਣੀ ਲੱਗਾਂ, ਮੇਰਾ ਫੇਸ ਵਧੀਆ ਗਲੋ ਕਰੇ, ਕਿਉਂਕਿ ਹਰ ਭੈਣ ਦਾ ਚਾਅ ਹੁੰਦਾ ਏ। ਕੋਈ ਵੀ ਦਿਨ ਤਿਉਹਾਰ ਹੁੰਦਾ ਹਨਾ, ਭੈਣਾਂ ਮੇਕਅਪ ਕਰਕੇ ਇੱਕ ਦੂਸਰੀ ਨੂੰ ਪੁੱਛਦੀਆਂ ਹੁੰਦੀਆਂ ਕਿ ਦੇਖੀ ਮੈਂ ਸੋਹਣੀ ਲੱਗਦੀ ਆ, ਦੇਖੀ ਮੇਰੇ ਆਹ ਚੀਜ਼ ਜੱਚ ਰਹੀ ਆ। ਦੱਸਿਓ ਕਮੈਂਟ ਕਰਕੇ ਕਿਹੜੀਆਂ ਕਿਹੜੀਆਂ ਭੈਣਾਂ ਇਦਾਂ ਪੁੱਛਦੀਆਂ ਇੱਕ ਦੂਸਰੀ ਨੂੰ ਕਿ ਮੇਰੇ ਆਹ ਚੀਜ਼ ਜੱਚ ਰਹੀ ਆ, ਜਾਂ ਕਿਵੇਂ ਲੱਗ ਰਿਹਾ ਮੇਰਾ ਮੇਕਅਪ ਕੀਤਾ ਹੋਇਆ, ਜਾਂ ਮੈਂ ਸੋਹਣੀ ਲੱਗਦੀ ਆ, ਕਿਵੇਂ ਲੱਗਦੀ ਆ। ਅਕਸਰ ਹੀ ਭੈਣਾਂ ਇੱਕ ਦੂਸਰੀ ਨੂੰ ਪੁੱਛਦੀਆਂ ਏ ਕਿ ਮੈਨੂੰ ਦੱਸੀ ਮੈਂ ਸਹੀ ਲੱਗਦਾ ਏ ਕਿ ਬੁਰਾ ਲੱਗਦਾ ਏ, ਹਨਾ। ਕਈ ਵਾਰ ਆਪਾਂ ਨੂੰ ਹੁੰਦਾ ਕਿ ਆਪਦੇ ਆਪ ਨੂੰ ਨਹੀਂ ਪਤਾ ਲੱਗਦਾ, ਆਪਾਂ ਨੂੰ ਦੂਸਰਾ ਦੱਸ ਦਿੰਦਾ ਏ ਕਿ ਨਹੀਂ, ਆਹ ਠੀਕ ਨਹੀਂ ਲੱਗ ਰਹੀ ਚੀਜ਼। ਤੇ ਤੁਸੀਂ ਦੱਸਿਓ ਭੈਣੋ ਕਮੈਂਟ ਕਰਕੇ ਕਿਹੜੀਆਂ ਕਿਹੜੀਆਂ ਭੈਣਾਂ ਇਦਾਂ ਪੁੱਛਦੀਆਂ ਇੱਕ ਦੂਸਰੇ ਨੂੰ, ਜਦੋਂ ਆਪਾਂ ਵਿਆਹ ਸ਼ਾਦੀ ਵਿੱਚ ਸਹੇਲੀਆਂ ਇਕੱਠੀਆਂ ਹੁੰਦੀਆਂ ਏ ਤੇ ਉਦੋਂ ਆਪਾਂ ਇੱਕ ਦੂਸਰੇ ਨੂੰ ਪੁੱਛਦੇ ਆਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ। ਤੁਸੀਂ ਆਪਣੇ ਗਰਦਨ ਤੇ, ਹੱਥਾਂ ਤੇ, ਪੈਰਾਂ ਤੇ ਲਗਾ ਸਕਦੇ ਹੋ।
ਤੇ ਇਹਨੂੰ ਤੁਸੀਂ ਕੀ ਕਰਨਾ ਹੈ, 10 ਕੁ ਮਿੰਟ ਲਗਾ ਕੇ ਤੇ ਰੱਖ ਲਿਓ ਫੇਸ ਦੇ ਉੱਪਰ, ਤੇ ਬਾਅਦ ਵਿੱਚ ਤੁਸੀਂ ਵਾਸ਼ ਕਰ ਲਿਓ ਨਾਰਮਲ ਪਾਣੀ ਦੇ ਨਾਲ, ਕਿਉਂਕਿ ਹੁਣ ਗਰਮੀ ਥੋੜ੍ਹੀ ਜਿਹੀ ਘੱਟ ਆ। ਜੇ ਤਾਂ ਬਹੁਤ ਜ਼ਿਆਦਾ ਟੈਂਕੀ ਵਾਲਾ ਪਾਣੀ ਤੁਹਾਡਾ ਗਰਮ ਆ ਰਿਹਾ, ਫਿਰ ਤਾਂ ਤੁਸੀਂ ਥੋੜ੍ਹਾ ਜਿਹਾ ਠੰਡਾ ਪਾਣੀ ਲੈ ਲਿਓ। ਤੇ ਜੇ ਤੁਹਾਡਾ ਠੀਕ ਆ, ਮਤਲਬ ਹੁਣ ਆ ਜਿੱਦੇ ਮੀਂਹ ਪੈ ਜਾਂਦਾ, ਹੁਣ ਅੱਜ ਮੀਂਹ ਪਿਆ ਹੋਇਆ ਸਾਡੇ ਤਾਂ ਇੱਧਰ ਮੁਕਤਸਰ ਏਰੀਏ ਦੇ ਵਿੱਚ ਮੀਂਹ ਪੈ ਰਿਹਾ ਹੈ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਮੀਂਹ ਤੁਹਾਡੇ ਕਿੱਥੇ ਕਿੱਥੇ ਪੈ ਰਿਹਾ ਏ, ਜਾਂ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਆ। ਪਲੀਜ਼ ਆਪਣੇ ਸ਼ਹਿਰ ਦਾ ਜਾਂ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ ਤੇ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਤੇ ਬਾਕੀ ਇਹ ਹੋਇਆ ਪਿਆ ਕਿ ਉੱਧਰ ਹਨਾ ਹੜ੍ਹ ਆਏ ਪਏ ਆ, ਇੱਧਰ ਸੁਲਤਾਨਪੁਰ ਲੋਧੀ ਬੰਨੀ ਤਾਂ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਏ। ਤੇ ਚਲੋ ਵਾਹਿਗੁਰੂ ਮਿਹਰ ਕਰਨ, ਜਿਹੜੇ ਲੋਕੀ ਘਰੋਂ ਬੇਘਰ ਹੋ ਜਾਂਦੇ ਹਨਾ, ਬਹੁਤ ਦੁੱਖ ਹੁੰਦਾ। ਵੀਡੀਓ ਦੇਖੀ ਦੀਆਂ ਏ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਏ ਕਿ ਇਹ ਵੈਸੇ ਉਧਰਲੇ ਏਰੀਏ ਜਿਹੜੇ ਨੇੜੇ ਪੈਂਦੇ ਹਨਾ, ਮਤਲਬ ਦਰਿਆ ਦੇ ਨੇੜੇ ਪੈਂਦੇ, ਉਹਨਾਂ ਨਾਲ ਹਰ ਸਾਲ ਵਿਚਾਰਿਆਂ ਨਾਲ ਇਹੀ ਹਾਲ ਹੁੰਦਾ ਏ। ਜਦੋਂ ਵੀਡੀਓ ਦੇਖੀ ਦੀਆਂ ਬਹੁਤ ਮਨ ਦੁਖੀ ਹੁੰਦਾ ਏ। ਤੇ ਚਲੋ ਆਪਾਂ ਪ੍ਰਮਾਤਮਾ ਨੂੰ ਅੱਗੇ ਅਰਦਾਸ ਕਰਦੇ ਆਂ ਕਿ ਵਾਹਿਗੁਰੂ ਮਿਹਰ ਕਰਨ ਸਾਰਿਆਂ ਦੇ ਉੱਪਰ। ਬਹੁਤ ਜ਼ਿਆਦਾ ਬੁਰਾ ਲੱਗਦਾ ਏ, ਦੇਖਦੇ ਆ ਜਦੋਂ ਵੀਡੀਓ, ਇੰਨਾ ਮਨ ਦੁਖੀ ਹੁੰਦਾ ਨਾ ਕਿ ਕਹੀ ਤਾਂ ਪ੍ਰਮਾਤਮਾ ਤੰਦਰੁਸਤੀ ਬਖਸ਼ੀਂ ਸਾਰਿਆਂ ਨੂੰ ਤੇ ਮਿਹਰਾਂ ਵਾਲਾ ਹੱਥ ਰੱਖੀਂ। ਬੜਾ ਜ਼ਿਆਦਾ ਮਨ ਦੁਖੀ ਹੁੰਦਾ। ਪਸ਼ੂ ਵਿਚਾਰੇ ਇਦਾਂ ਹਨਾ ਰੁੜ੍ਹਦੇ ਆ, ਜਦੋਂ ਦੇਖਿਆ ਨਹੀਂ ਜਾਂਦੀਆਂ ਕਈ ਵੀਡੀਓ ਇਦਾਂ ਦੀਆਂ ਏ। ਤੇ ਆ ਹੁਣ ਵੀ ਦੱਸ ਰਹੇ ਸੀਗੇ, ਕਹਿੰਦੇ 2-3 ਦਿਨ ਦਾ ਦੱਸਿਆ ਹੋਇਆ ਵੀ ਝੜੀ ਲੱਗੂਗੀ। 27, ਅੱਜ ਹੋ ਗਈ ਆ 24 ਤਰੀਕ, ਅੱਜ 24, 25, 26, 27 ਤੱਕ ਕਹਿੰਦੇ ਸੀਗੇ ਕਿ ਬਾਰਿਸ਼ ਦਾ ਮੌਸਮ ਹੈਗਾ ਏ। ਤੇ ਅੱਜ ਵੀ ਸਾਰਾ ਦਿਨ ਸਾਡੇ ਤਾਂ ਮੀਂਹ ਪਈ ਗਿਆ। ਤੇ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਕਿੱਥੇ ਕਿੱਥੇ। ਚਲੋ ਪ੍ਰਮਾਤਮਾ ਵੀ ਇਦਾਂ ਕਰਨ ਕਿ ਜਿੰਨੀ ਕੁ ਜ਼ਰੂਰਤ ਹੈਗੀ ਓਨਾ ਕੁ ਮੀਂਹ ਪਾਉਣ ਹਨਾ। ਜ਼ਿਆਦਾ ਮੀਂਹ ਦਾ ਵੀ ਬਹੁਤ ਬੁਰਾ ਹਾਲ ਆ, ਕਿਉਂਕਿ ਜਿਹੜੇ ਵਿਚਾਰੇ ਹਨਾ ਗਰੀਬ ਬੰਦੇ ਵਾਸਤੇ ਬਹੁਤ ਔਖਾ ਹੋ ਜਾਂਦਾ ਹੈ। ਜਿਨ੍ਹਾਂ ਦੇ ਛੋਟੇ ਛੋਟੇ ਮਕਾਨ ਹੁੰਦੇ ਆ, ਉਹ ਵੀ ਡਿੱਗ ਜਾਂਦੇ ਮੀਂਹ ਦੇ ਨਾਲ, ਤੇ ਬਹੁਤ ਔਖਾ ਹੁੰਦਾ ਹੈ। ਮਸਾਂ ਵਿਚਾਰਾ ਕੋਈ ਵੀ ਆ, ਘਰ ਤਾਂ ਮਸਾਂ ਬਣਾਈਦਾ, ਪੂਰੀ ਜ਼ਿੰਦਗੀ ਲੱਗ ਜਾਂਦੀ ਆ ਘਰ ਬਣਾਉਣ ਤੇ। ਕੋਈ ਅਮੀਰ ਹੋਵੇ, ਗਰੀਬ ਹੋਵੇ, ਉਹਨੂੰ ਪੂਰੀ ਜ਼ਿੰਦਗੀ ਲੱਗ ਜਾਂਦੀ ਆ ਘਰ ਬਣਾਉਣ ਤੇ। ਤੇ ਫਿਰ ਜਦੋਂ ਕੋਈ ਇੱਦਾਂ ਪ੍ਰੋਬਲਮ ਹੋ ਜਾਵੇ, ਫਿਰ ਬਹੁਤ ਜ਼ਿਆਦਾ ਮਨ ਤਾਂ ਦੁਖੀ ਹੁੰਦਾ ਹੀ ਹੈ ਨਾ। ਤੇ ਬਾਕੀ ਚਲੋ ਵਾਹਿਗੁਰੂ ਨੇ ਜੋ ਕਰਨਾ ਹੁੰਦਾ ਏ, ਉਹੀ ਹੋਣਾ ਹੁੰਦਾ। ਆਪਣਾ ਤਾਂ ਚਲੋ ਕੀ ਜ਼ੋਰ ਨਹੀਂ ਚੱਲਦਾ ਹਨਾ। ਤੇ ਇਹਨੂੰ ਆਪਾਂ 10 ਕੁ ਮਿੰਟ ਲਗਾ ਕੇ ਤੇ ਫਿਰ ਆਪਾਂ ਮਿਲਦੇ ਆਂ ਤੁਹਾਨੂੰ ਉਤਾਰ ਕੇ ਇਹਨੂੰ, ਫਿਰ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਰਿਜ਼ਲਟ ਹੈ ਇਸ ਚੀਜ਼ ਦਾ।
ਹਾਂਜੀ, ਤੇ ਆਪਾਂ ਵਾਸ਼ ਕਰਿਆ ਹੈ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜੀ। ਇੰਨਾ ਸੋਹਣਾ ਗਲੋ ਆ ਗਿਆ ਕਿ ਬਹੁਤ ਜ਼ਿਆਦਾ ਹੈਰਾਨੀ ਵਾਲੀ ਗੱਲ ਆ, ਕਿਉਂਕਿ ਮੈਂ ਪਹਿਲਾਂ ਫੇਸ ਦੇ ਉੱਪਰ ਕੁਝ ਵੀ ਨਹੀਂ ਸੀ ਲਗਾਇਆ ਤੇ ਇੰਨਾ ਹੀ ਜ਼ਿਆਦਾ ਵਧੀਆ ਗਲੋ ਆਇਆ ਨਾ, ਬਹੁਤ ਜ਼ਿਆਦਾ। ਤੇ ਤੁਸੀਂ ਜੇ ਮੈਂ ਤਾਂ 5-7 ਮਿੰਟ ਹੀ ਲਗਾਇਆ, ਮੇਰਾ ਤਾਂ ਹਲੇ ਸੁੱਕਿਆ ਨਹੀਂ ਸੀਗਾ ਤੇ ਮੈਨੂੰ ਥੋੜੀ ਜਿਹੀ ਜਲਦੀ ਸੀਗੀ, ਮੈਂ ਇਸ ਕਰਕੇ ਜਲਦੀ ਵਾਸ਼ ਕਰ ਦਿੱਤਾ। ਤੇ ਤੁਸੀਂ 15 ਮਿੰਟ, 20 ਮਿੰਟ ਲਗਾ ਕੇ ਰੱਖਿਓ, ਫਿਰ ਤੁਸੀਂ ਦੇਖਿਓ ਕਿ ਕਿੰਨਾ ਵਧੀਆ ਰਿਜ਼ਲਟ ਆ ਇਸ ਚੀਜ਼ ਦਾ, ਇੰਨਾ ਵਧੀਆ। ਜਦੋਂ ਤੁਸੀਂ ਕਿਤੇ ਵੀ ਵਿਆਹ ਸ਼ਾਦੀ ਆ, ਹੁਣ ਤਾਂ ਅਗਲੇ ਮਹੀਨੇ ਪ੍ਰੋਗਰਾਮ ਸ਼ੁਰੂ ਹੋ ਗਏ ਹਨ, ਅੱਸੂ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਪ੍ਰੋਗਰਾਮ ਸ਼ੁਰੂ ਹੋ ਜਾਣਗੇ ਤੇ ਆ ਭਾਦੋਂ ਦਾ ਮਹੀਨਾ ਹੀ ਆ ਵੀ ਗਰਮੀ ਆ ਤੇ ਅੱਸੂ ਦੇ ਵਿੱਚ ਤਾਂ ਵਿਆਹ ਸ਼ਾਦੀਆਂ ਸ਼ੁਰੂ ਹੋ ਜਾਂਦੇ ਆ ਪ੍ਰੋਗਰਾਮ। ਤੁਸੀਂ ਜਦੋਂ ਵੀ ਜਾਣਾ, ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਲਗਾ ਕੇ ਫੇਸ ਦੇ ਉੱਪਰ ਤੁਸੀਂ ਜਾਇਓ। ਤੁਸੀਂ ਹੁਣੇ ਤੋਂ ਸ਼ੁਰੂ ਕਰ ਦਿਓ ਲਗਾਉਣਾ, ਤੁਸੀਂ ਹਫਤੇ ਵਿੱਚ ਦੀ ਇੱਕ ਵਾਰੀ ਜ਼ਰੂਰ ਲਗਾਇਆ ਕਰੋ ਤੇ ਫਿਰ ਤੁਸੀਂ ਦੇਖਿਓ ਕਿ ਜਦੋਂ ਤੁਸੀਂ ਜਾਓਗੇ ਕਿਤੇ ਵਿਆਹ ਸ਼ਾਦੀ ਦੇ ਵਿੱਚ, ਤੁਹਾਨੂੰ ਆਟੋਮੈਟਿਕ ਹੀ ਭੈਣਾਂ ਪੁੱਛਣਗੀਆਂ ਕਿ ਤੁਹਾਡਾ ਫੇਸ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਗਲੋ ਕਰ ਰਿਹਾ ਹੈ, ਤੁਸੀਂ ਕੀ ਲਗਾਇਆ? ਜ਼ਰੂਰ ਪੁੱਛਣਗੀਆਂ। ਤੁਸੀਂ ਆਪਣੀਆਂ ਰੈਮੇਡੀਜ਼ ਜਿਹੜੀਆਂ ਵੀ ਭੈਣਾਂ ਯੂਜ਼ ਕਰਦੀਆਂ ਏ ਤੇ ਤੁਸੀਂ ਜ਼ਰੂਰ ਯੂਜ਼ ਕਰਿਆ ਕਰੋ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ ਜੀ।